Fastway news team ਵੱਲੋਂ ਮਾਹਲ ਬਾਈਪਾਸ ਵਿਖੇ ਪੁਲ ਦੀਆਂ ਕਈ ਖਬਰਾਂ ਵਿਖਾਈਆਂ ਅਤੇ ਉੱਥੇ ਹੀ ਲੱਗੇ ਕੂੜੇ ਦੇ ਢੇਰਾਂ ਨੂੰ ਚੁਕਾਉਣ ਲਈ ਵੀ ਕਈ ਵਾਰ ਆਵਾਜ਼ ਚੁੱਕੀ, ਪਰ ਪ੍ਰਸ਼ਾਸਨ ਨੇ ਹਰ ਵਾਰ ਖਾਨਾ ਪੂਰਤੀ ਹੀ ਦਿਖਾਈ। ਪਿਛਲੇ ਕਈ ਸਾਲਾਂ ਤੋਂ ਪੁਲ ਦਾ ਨਿਰਮਾਣ ਕਾਰਜ ਚੱਲ ਰਿਹਾ ਹੈ, ਜੋ ਹਜੇ ਤੱਕ ਪੂਰਾ ਨਹੀਂ ਹੋਇਆ। ਉੱਥੇ ਹੀ ਹੁਣ ਕੂੜੇ ਦੇ ਡੰਪ ਬਣਦੇ ਜਾ ਰਹੇ ਹਨ। ਸੱਤ ਅਕਤੂਬਰ ਨੂੰ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਆ ਰਿਹਾ ਹੈ ਤੇ ਹੁਣ ਜ਼ਿਲ੍ਹਾ ਪ੍ਰਸ਼ਾਸਨ ਆਪਣੀ ਨਲਾਇਕੀ ਛੁਪਾਉਣ ਦੇ ਲਈ ਪੁਲ ਦੇ ਆਲੇ ਦੁਆਲੇ ਟੈਂਟ ਦੇ ਪਰਦੇ ਲਗਵਾ ਕੇ ਪੁਲ ਨੂੰ ਢੱਕ ਰਿਹਾ ਹੈ, ਕਿਉਂਕਿ ਐਸੇ ਰੋਡ ਤੇ ਭਗਵਾਨ ਵਾਲਮੀਕੀ ਜੀ ਦਾ ਆਸ਼ਰਮ ਹੈ ਅਤੇ ਪ੍ਰਗਟ ਦਿਵਸ ਵਾਲੇ ਦਿਨ ਕਈ ਨੇਤਾ ਆਸ਼ਰਮ ਵਿਖੇ ਜਾਣਗੇ ਅਤੇ ਕਈ ਸੰਗਤਾਂ ਬਾਹਰ ਦੇ ਸੂਬਿਆਂ ਚੋਂ ਆ ਰਹੀਆਂ ਹਨ, ਤਾਂ ਜੋ ਉਹਨਾਂ ਨੂੰ ਪ੍ਰਸ਼ਾਸਨ ਦੀ ਇਹ ਨਾਕਾਮੀ ਦਿਖਾਈ ਨਾ ਦੇਵੇ। ਇਸ ਲਈ ਉਹਨਾਂ ਵੱਲੋਂ ਪੂਰੇ ਜ਼ੋਰਾਂ ਦੇ ਨਾਲ ਪੁਲ ਦੇ ਆਲੇ ਦੁਆਲੇ ਪਰਦੇ ਲਗਾਏ ਜਾ ਰਹੇ ਹਨ। ਪਰ Fastway ਨਿਊਜ਼ ਟੀਮ ਅੰਮ੍ਰਿਤਸਰ ਦੇ ਹਰ ਮੁੱਦੇ ਨੂੰ ਬੇਬਾਕੀ ਨਾਲ ਚੁੱਕਦੀ ਰਹੇਗੀ।
ਅਸੀਂ ਟੈਂਟ ਲਾਉਣ ਦੇ ਜਨਾਬ ਆਪਣਾ।
ਕਿਉਂ ਟੈਂਟ ਕਿਉਂ ਲਾਉਣ ਦੇ ਨਾਲੇ ਦੇ ਉੱਪਰ ਟੈਂਟ ਕਿਉਂ ਲਾਉਣ ਦੇ? ਕੀ ਕੀਰਤਨ ਹੋਣਾ ਕੋਈ?
ਇਹ ਨਹੀਂ ਸਾਨੂੰ ਪਤਾ ਜੀ।
ਜਿਹਨੇ ਕਿਹਾ ਤਾਂ ਕਿਹੜੇ ਭੇਜਿਆ ਤੁਹਾਨੂੰ?
ਤਾਂ ਸਾਨੂੰ ਸਾਡੇ ਮਾਲਕਾਂ ਭੇਜਿਆ।
ਕਿਹੜੇ ਮਾਲਕ ਤੁਹਾਡੇ?
ਆ ਪੰਨੂ ਵਾਲੇ, ਨੰਬਰ ਲੈ ਲਓ, ਉਹਨਾਂ ਨਾਲ ਗੱਲ ਕਰ ਲਓ।
ਨਹੀਂ, ਕੀ ਕਹਿੰਦੇ ਇੱਥੇ ਟੈਂਟ ਲਾਓ ਜਾਂ ਕਿਤੇ ਨਾਲੇ ਦੇ ਉੱਪਰ ਟੈਂਟ ਲਾਓ?
ਇਹ ਤਾਂ ਦੋ ਤਿੰਨ ਦਿਨ ਹੋ ਗਏ ਲੱਗੇ ਨੂੰ।
ਅੱਛਾ, ਤੇ ਅੱਜ ਤੁਸੀਂ ਫੇਰ ਟੋਏ ਪੁੱਟਣ ਦੇ ਨਾ?
ਨਹੀਂ, ਟੋਏ ਨਹੀਂ ਪੁੱਟਣ ਦਾ, ਡਿੱਗ ਡਿੱਗ ਗਿਆ ਨਾ, ਨਾਲਾ ਭਰਨ ਦੇ ਸੀ ਨਾ ਇਹ ਵਾਲਾ, ਨਾਲਾ ਭਰਦੇ ਪਏ, ਇਹਨਾਂ ਨਾਲ ਖੋਲਦਾ ਹੈ ਉਹ ਦੁਬਾਰਾ।
ਲਾਣ ਕਾਹਦੇ ਵਾਸਤੇ ਦੇ
ਲਾਣ ਕਿਉਂ ਨਹੀਂ? ਕਿਉਂ?
ਇਹਨੂੰ ਕਵਰ ਕੀਤਾ। ਤੁਸੀਂ ਸਾਡੇ ਮਾਲਕ ਨਾਲ ਗੱਲ ਕਰੋ, ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਦਿਹਾੜੀਦਾਰ ਬੰਦੇ ਆ।
ਇਹ ਪਿੰਡ ਮਾਹਲ ਰਾਮਤੀਰਥ ਰੋਡ ਹੈ, ਭਗਵਾਨ ਵਾਲਮੀਕ ਦਾ ਸ- ਰੋਡ ਹੈ ਇਹ। ਤੇ ਇਹ ਹਰ ਸਾਲ ਇਸ ਤਰ੍ਹਾਂ ਹੀ ਕਰਦੇ ਆ, ਮੀਨਸ ਪ੍ਰੋਪਰ ਨਾ ਸਫਾਈ ਹੁੰਦੀ ਹੈ, ਨਾ ਪੁਲ ਬਣ ਰਿਹਾ, ਤੇ ਪ੍ਰੋਬਲਮ ਦੇਖੋ ਜਨਤਾ ਨੂੰ ਕਿੰਨੀ ਆ ਰਹੀ ਹੈ। ਉਹਨੂੰ ਕਵਰ ਕਰਨ ਲਈ ਇੱਦਾਂ ਕਰ ਦਿੰਦੇ ਆ ਕਿ ਦਿਖੇ ਨਾ, ਜਨਤਾ ਨੂੰ ਪਰੇਸ਼ਾਨੀ ਹੋ ਰਹੀ ਹੈ ਆਉਣ ਜਾਣ ਦੀ, ਸਮੈਲ ਆ ਰਹੀ ਹੈ। ਤੇ ਵੱਧ ਤੋਂ ਵੱਧ ਸਫਾਈ ਹੋਣੀ ਚਾਹੀਦੀ ਹੈ, ਪੁਲ ਬਣਨਾ ਚਾਹੀਦਾ। ਦੇਖੋ ਕਿੰਨੀ ਦਿੱਕਤ ਪਰੇਸ਼ਾਨੀ ਆ ਰਹੀ ਹੈ। ਵੱਧ ਤੋਂ ਵੱਧ ਟ੍ਰੈਫਿਕ ਵੇਖੋ, ਐਕਸੀਡੈਂਟ ਹੋ ਹਾਦਸਿਆਂ ਦਾ ਕਾਰਨ ਬਣਿਆ ਹੋਇਆ ਹੈ। ਨਲਾਇਕੀ ਚ ਪਾ ਰਹੇ ਆ, ਡਲੇ ਚ ਪਾ ਰਹੇ ਆ ਬੜਾ। ਆਹ ਕਿੰਨੇ ਸਾਲ ਹੋ ਗਏ, ਪੁਲ ਹੀ ਨਹੀਂ ਅਜੇ ਤੱਕ ਕਵਰ ਹੁੰਦਾ, ਬਿਲਕੁਲ ਰੈਡੀ ਨਹੀਂ ਹੋ ਰਿਹਾ।
ਸਰਕਾਰ ਤੇ ਪ੍ਰਸ਼ਾਸਨ ਆਪਣੀਆਂ ਨਲਾਇਕੀਆਂ, ਲਾਪਰਵਾਹੀਆਂ ਛੁਪਾਉਣ ਦੇ ਵਿੱਚ ਕਿੰਨੇ ਮਾਹਿਰ ਨੇ, ਇਹ ਮਿਸਾਲ ਤੁਸੀਂ ਦੇਖ ਸਕਦੇ ਹੋ ਕਿ ਮਾਹਲ ਬਾਈਪਾਸ ਪੁਲ ਤੇ ਮੌਜੂਦ ਆ ਗੰਦੇ ਨਾਲੇ ਤੇ, ਤੇ ਇੱਥੇ ਗੰਦੇ ਨਾਲੇ ਨੂੰ ਟੈਂਟ ਦੇ ਨਾਲ ਢੱਕਿਆ ਜਾ ਰਿਹਾ ਹੈ। ਕਾਰਨ ਇਹ ਹੈ ਕਿ ਕੂੜੇ ਦੇ ਇੱਥੇ ਢੇਰ ਲੱਗੇ ਹੁੰਦੇ ਨੇ ਤੇ ਜਿਹੜਾ ਪੁਲ ਹੈ ਉਹਦਾ ਨਿਰਮਾਣ ਨਹੀਂ ਕਰਵਾਇਆ ਗਿਆ ਪਿਛਲੇ ਕਈ ਸਾਲਾਂ ਤੋਂ, ਤੇ ਆਖਿਆ ਜਾ ਰਿਹਾ ਹੈ ਕਿ ਦੁਸਹਿਰੇ ਦੇ ਕਾਰਨ ਇਹ ਟੈਂਟ ਲਗਾਏ ਜਾ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਸੱਤ ਅਕਤੂਬਰ ਨੂੰ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਹੈ ਤੇ ਇਸ ਰਸਤੇ ਤੋਂ ਮੰਤਰੀਆਂ ਨੇ, ਨੇਤਾਵਾਂ ਨੇ ਤੇ ਸਭ ਨੇ ਲੰਘਣਾ ਇੱਥੋਂ, ਤੇ ਇੱਥੇ ਕੂੜੇ ਦੇ ਢੇਰ ਲੱਗੇ ਹੁੰਦੇ ਨੇ ਤੇ ਇਹ ਟੈਂਟ ਇਸ ਲਈ ਲਗਾਏ ਗਏ ਨੇ ਕਿ ਕਿਸੇ ਦੀ ਨਲਾਇਕੀ ਸਾਹਮਣੇ ਨਾ ਆਵੇ। ਸੋ ਇਸੇ ਰੋਡ ਤੇ ਹੀ ਭਗਵਾਨ ਵਾਲਮੀਕੀ ਜੀ ਦਾ ਇਤਿਹਾਸਿਕ ਸਥਾਨ ਹੈ। ਸੋ ਇਹ ਸਰਕਾਰਾਂ ਦੇ ਤੇ ਪ੍ਰਸ਼ਾਸਨ ਦੇ ਕੰਮ ਨੇ ਕਿ ਟਾਈਮ ਨਾਲ ਕੰਮ ਨਹੀਂ ਕਰਨਾ, ਸਮੇਂ ਤੇ ਮਜ਼ਬੂਤੀ ਵਾਲਾ ਕੰਮ ਨਹੀਂ ਕਰਨਾ, ਇਸ ਤਰ੍ਹਾਂ ਆਪਣੀਆਂ ਨਲਾਇਕੀਆਂ ਛੁਪਾਣੀਆਂ ਨੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।